ਤੁਸੀਂ ਲੋਕਾਂ ਨੂੰ ਕੀ ਦਿਖਾ ਕੇ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਸਿਨੇਮਾ ਵੀ ਇੱਕ ਮਾਧਿਅਮ ਹੈ, ਸੰਗੀਤ ਵੀ ਇੱਕ ਮਾਧਿਅਮ ਹੈ। ਜਦੋਂ ਤੁਸੀਂ ਸਕੂਲ ਤੋਂ ਨਿਕਲਦੇ ਹੋ, ਜਦੋਂ ਤੁਹਾਡੀ ਸੋਝੀ ਸੰਭਲਦੀ ਹੈ, ਜਿੰਨਾ ਹਿੱਸਾ ਮਾਂ-ਬਾਪ ਦਾ ਪਰਵਰਿਸ਼ 'ਚ ਹੁੰਦਾ ਹੈ, ਘਰ ਤੋਂ ਬਾਹਰ ਜਦੋਂ ਬੰਦਾ ਨਿਕਲਦਾ ਹੈ ਤਾਂ ਸੰਗੀਤ ਉਹਦੇ ਨਾਲ ਨਾਲ ਚੱਲਦਾ ਹੈ। ਇਸੇ ਤਰ੍ਹਾਂ ਸਿਨੇਮਾ। ਇਹ ਫਿਲਮ ਬਣਾਉਣ ਤੇ ਦਿਖਾਉਣ ਦਾ ਮੰਤਵ ਇਹ ਹੈ ਬਈ ਆਮ ਤੌਰ ਤੇ ਸਿਸਟਮ ਜਿਹੜਾ ਹੈ, ਜਿਹਨੂੰ ਆਪਾਂ ਕਹਿ ਦਈਏ ਸੱਤਾ ਕਹਿ ਦਈਏ, ਬਹੁਤੇ ਸਿਲੇਬਸ ਉਹਨਾਂ ਦੇ ਹਿਸਾਬ ਨਾਲ ਹੁੰਦੇ ਆ। ਐਸੇ ਤਰ੍ਹਾਂ ਅੰਗਰੇਜ਼ੀ ਕਾਲ ਸੀ, ਬਹੁਤ ਕਿੱਸੇ ਲਿਖੇ ਨਹੀਂ ਗਏ, ਵਰਬਲੀ ਅੱਗੇ ਆਏ ਆ। ਸੋ ਅਸੀਂ ਚਾਹੁੰਦੇ ਹਾਂ ਇਹ ਦਸਤਾਵੇਜ਼ ਬਣਦੇ ਰਹਿਣ ਔਰ ਅੰਤਰਰਾਸ਼ਟਰੀ ਪੱਧਰ ਤੇ ਇਹਨਾਂ ਦੀ ਗੱਲ ਹੋਵੇ।
ਮਾਨ ਸਾਹਿਬ, ਪਹਿਲੇ ਤੁਸੀਂ ਫਿਲਮ ਬਣਾਈ ਸੀ ਹਵਾਈ, ਜਿਹੜੀ ਕਿ ਥੀਏਟਰ ਦੇ ਵਿੱਚ ਨਹੀਂ ਰਿਲੀਜ਼ ਹੋਈ ਸੀ, ਲੇਕਿਨ ਬੰਦ ਕਰਵਾ ਦਿੱਤੀ ਗਈ। ਕਿਵੇਂ ਦੇਖਦੇ ਹੋ ਸੱਚਾ
ਇਹ ਕੁਝ ਜਗ੍ਹਾ ਤੇ ਹੋਈ ਸੀ, ਪਰ ਅਸੀਂ ਚਲਾ ਲਈ ਸੀ, ਚਲਾਈ ਹੈ, ਪੂਰੀ ਚਲਾਈ ਹੈ। ਅਸੀਂ ਉਹਨਾਂ ਟੈਰੀਟਰੀਆਂ 'ਚ ਵੀ ਚਲਾ ਕੇ ਆਏ ਜਿੱਥੇ ਸਿੱਖ ਵਸੋਂ ਘੱਟ ਹੈ। ਦੇਖੋ, ਇਹ ਜਿਹੜਾ ਕਮਿਊਨਲ ਰੰਗ ਹੈ ਨਾ, ਇਹ ਤਾਂ ਸਿਆਸੀ ਰੰਗ ਹੁੰਦਾ ਹੈ। ਆਮ ਬੰਦੇ ਦਾ ਇੱਕੋ ਰੰਗ ਹੁੰਦਾ, ਪਿਆਰ ਤੇ ਸਤਿਕਾਰ। ਔਰ ਜਿਹੜਾ ਧੱਕਾ ਹੁੰਦਾ ਹੈ ਜਾਂ ਕਤਲੋਗਾਰਤ ਹੁੰਦੀ ਹੈ, ਉਹਦੇ ਲਈ ਹਰ ਬੰਦਾ ਹਾਅ ਦਾ ਨਾਅਰਾ ਮਾਰਦਾ। ਸੋ ਹਵਾਏਂ ਲਈ ਵੀ ਇਸੇ ਤਰ੍ਹਾਂ ਹਾਅ ਦੇ ਨਾਅਰੇ ਵੱਜੇ। ਜਿੱਥੇ ਸਿੱਖ ਪਾਪੂਲੇਸ਼ਨ ਘੱਟ ਵੀ ਸੀ, ਉੱਥੇ ਵੀ ਅਸੀਂ ਲੈ ਕੇ ਗਏ।
ਬੱਬੂ ਜੀ, ਸਵਾਲ ਇਹ ਹੈ ਕਿ Sucha Soorma ਦੇ ਕਿਰਦਾਰ ਦੇ ਉੱਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ। ਇਹ ਫਿਲਮ ਦੇ ਵਿੱਚ ਐਸਾ ਕੀ ਹਟ ਕੇ ਲੈ ਕੇ ਆਏ ਹੋ, ਲੋਕੀ ਜਾ ਕੇ ਦੇਖਣ ਫਿਲਮ ਨੂੰ, ਕੀ ਕਿਵੇਂ ਪਸੰਦ ਕਰਨਗੇ ਲੋਕ?
ਕਿੰਨੀਆਂ ਬਣੀਆਂ ਜੀ ਟੋਟਲ?
ਬਹੁਤ ਸਾਰੀਆਂ ਫਿਲਮਾਂ ਨੇ।
ਨਹੀਂ, ਇੱਕੋ ਬਣੀ ਸੀ ਪਹਿਲਾਂ।
ਜੀ।
ਬਹੁਤ ਸਾਰੀਆਂ ਨਹੀਂ ਬਣੀਆਂ ਔਰ ਬਹੁਤ ਸਾਰੀਆਂ ਬਣਨੀਆਂ ਚਾਹੀਦੀਆਂ।
ਜੀ।
ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਵਰਲਡ ਵਾਰ ਜਿਹੜੀ ਸੀ, ਜਿਹੜੀ ਜ਼ਿਆਦਾ ਖਤਰਨਾਕ ਸੀ, ਸੈਕੰਡ ਵਰਲਡ ਵਾਰ, ਉਹਦੇ ਤੇ ਹਜ਼ਾਰਾਂ ਫਿਲਮਾਂ ਬਣੀਆਂ, ਪਰ ਸਾਡੇ ਮੁਲਕ ਦਾ ਦੁਖਾਂਤ ਹੈ ਕਿ 47 ਤੇ ਬਹੁਤ ਘੱਟ ਫਿਲਮਾਂ ਬਣੀਆਂ, 84 ਤੇ ਬਹੁਤ ਘੱਟ ਬਣੀਆਂ, ਸੂਰਮਿਆਂ ਦੀਆਂ ਗਾਥਾਵਾਂ ਤੇ ਬਹੁਤ ਘੱਟ ਬਣੀਆਂ। ਜਿੰਨੀਆਂ ਬਣਨਗੀਆਂ ਓਨਾ ਥੋੜ੍ਹੀਆਂ। ਅੱਜ ਦੇ ਇਸ ਮਟੀਰੀਅਲਿਸਟਿਕ ਵਰਲਡ 'ਚ ਬਹੁਤ ਦੁਨੀਆ ਬਹੁਤ ਤਰ੍ਹਾਂ ਦਾ ਕੰਮ ਕਰਦੀ ਹੈ। ਬੰਦਾ ਰੋਜ਼ੀ ਰੋਟੀ ਲਈ ਭੱਜਿਆ ਫਿਰਦਾ ਹੈ, ਕਈ ਵਾਰੀ ਵਪਾਰਕ ਪੱਧਰ ਤੇ ਵੀ ਸੋਚ ਲੈਂਦਾ ਹੈ। ਇਹ ਫਿਲਮ ਸਾਗ ਵਾਲੇ ਕਹੋ, ਅਮਿਤੋਜ ਕਹੋ, ਜਾਂ ਮੈਂ, ਜਾਂ ਜਿਹੜੇ ਸਾਡੇ ਬਾਕੀ ਸੱਜਣ ਹੈ ਜਿਨ੍ਹਾਂ ਨੇ ਕੰਮ ਕਰਿਆ, ਸ਼ਾਇਦ ਇਹ ਉਸ ਤਰ੍ਹਾਂ ਦੀ ਕਮਰਸ਼ੀਅਲ ਜਿਹੜੀ ਸੋਚ ਸੋਚ ਕੇ ਨਹੀਂ ਬਣਾਈ ਸੀ। ਇਹ ਦ੍ਰਿੜ ਸੰਕਲਪ ਸੀ ਕਿ ਇਹ ਫਿਲਮ ਬਣਾਉਣੀ ਹੈ ਔਰ ਇਹਦੇ ਟ੍ਰੇਲਰ ਨੇ ਮਤਲਬ ਸਾਡਾ ਹੌਸਲਾ ਅਸਮਾਨ ਤੇ ਚਾੜ੍ਹਤਾ। ਆਮ ਤੌਰ ਤੇ ਹੁੰਦਾ ਹੈ, ਬਹੁਤ ਬੰਦੇ ਪੁੱਛਦੇ ਆ ਵੀ ਜਨਰੇਸ਼ਨ ਚੇਂਜ ਹੋ ਗਈ ਨਾ, ਇਮੋਸ਼ਨ ਕਦੇ ਨਹੀਂ ਚੇਂਜ ਹੁੰਦਾ। ਜਿੱਦਾਂ ਬਾਬਾ ਦੁੱਖ ਤਕਲੀਫ ਹੱਸਦਾ ਹੈ ਜਾਂ ਰੋਂਦਾ ਹੈ, ਐਸੇ ਤਰ੍ਹਾਂ ਬੱਚਾ ਵੀ ਉਸੇ ਤਰ੍ਹਾਂ ਕਰਦਾ ਹੈ। ਸੋ ਇਹਦੀ ਕੋਈ ਮਤਲਬ ਭਾਸ਼ਾ ਨਹੀਂ ਔਰ ਨਾ ਇਹ ਕਦੇ ਬਦਲਣਾ ਹੈ। ਅੱਖ ਚੋਂ ਅੱਥਰੂ ਆਉਣਾ ਹੀ ਆਉਣਾ ਸਭ ਦੇ। ਇਹ ਇੱਕ ਇਮੋਸ਼ਨ ਹੈ। ਅਸੀਂ ਚਾਹੁੰਦੇ ਹਾਂ ਜਿਹੜੀ ਸਾਡੇ ਪੁਰਾਣੇ ਬਜ਼ੁਰਗਾਂ ਦੀਆਂ ਦਾਸਤਾਨਾਂ ਅਗਲੀ ਜਨਰੇਸ਼ਨ ਦੇ ਹੱਥ 'ਚ ਫੜਾਈਏ।
ਜਦੋਂ ਉਹ ਜਵਾਨ ਹੋਣਗੇ, ਫਿਰ ਉਹ ਅੱਗੇ ਫੜਾਉਂਦੇ ਜਾਣਗੇ ਔਰ ਇਹ ਗਾਥਾਵਾਂ ਇੱਦਾਂ ਹੀ ਚੱਲਦੀਆਂ ਰਹਿਣੀਆਂ। ਬਹੁਤ ਕੋਸ਼ਿਸ਼ ਹੁੰਦੀ ਹੈ ਕਈ ਵਾਰੀ ਇਸ ਤਰ੍ਹਾਂ ਦੇ ਇਤਿਹਾਸ ਨੂੰ ਮਿਟਾਉਣ ਦੀ, ਪਰ ਨਹੀਂ ਮਿਟਦੇ।
ਮਾਨ ਸਾਹਿਬ, ਬਲਬੀਰੋ ਭਾਬੀ ਫਿਲਮ ਆਈ ਸੀਗੀ, ਉਹ 'ਚ ਵੀ ਸੁੱਚੇ ਸੂਰਮੇ ਦੀ ਸਟੋਰੀ ਸੀਗੀ, ਤੁਹਾਡੀ ਵੀ ਸੁੱਚੇ ਸੂਰਮੇ ਦੀ ਸਟੋਰੀ ਹੈ, ਕੀ ਬਿਲਕੁਲ ਸੇਮ ਹੈਗੀ ਜਾਂ ਕੁਛ ਵਿੱਚ ਫਰਕ ਹੈਗਾ ਜਿਵੇਂ?
ਸਰ, ਤੁਸੀਂ ਵੀ ਪੈਂਟ ਪਾਈ ਆ, ਉਹਨੇ ਵੀ ਪਾਈ ਹੈ, ਕੰਪਨੀ ਦਾ ਫਰਕ ਹੈ। ਕੋਈ ਹਰ ਬੰਦੇ ਦਾ ਵਿਜ਼ਨ ਹੁੰਦਾ। ਤੁਸੀਂ ਜਦੋਂ ਸਵੇਰ ਤੋਂ ਸ਼ਾਮ ਸਿਰਜਦੇ ਹੋ, ਤੁਹਾਡਾ ਆਪਣਾ ਨਜ਼ਰੀਆ ਹੈ ਜ਼ਿੰਦਗੀ ਨੂੰ ਦੇਖਣ ਦਾ, ਆਪ ਦੀ ਅਗਲੀ ਜਨਰੇਸ਼ਨ ਨੂੰ ਪੜ੍ਹਾਉਣ ਦਾ, ਸਭ ਦਾ ਆਪਣਾ ਆਪਣਾ ਨਜ਼ਰੀਆ ਹੈ। ਸੋ ਇਸੇ ਤਰ੍ਹਾਂ ਸਿਨੇਮਾ ਵਿਜ਼ਨ ਹੈ। ਜਦੋਂ ਇਹ ਕਹਾਣੀ ਤੇ ਅਸੀਂ ਬੈਠੇ ਸੀ, ਉਸ ਤੋਂ ਬਾਅਦ ਜਿਹੜੀ ਇਹਦੀ ਸਕਰੀਨ ਪਲੇ ਹੈ, ਉਹ ਅਮਿਤੋਜ ਹੋਰਾਂ ਦਾ ਵਿਜ਼ਨ ਹੈ। ਫਿਰ ਜਿਹੜੇ ਸੱਜਣਾ ਨੇ ਕੰਮ ਕਰਿਆ, ਫਿਰ ਇਹਨਾਂ ਨੇ ਤਨਦੇਹੀ ਨਾਲ ਉਹਦੇ 'ਚ ਕੰਮ ਕਰਿਆ। ਇੱਦਾਂ ਆਪਾਂ ਕੰਪੇਅਰ ਨਾ ਕਰਿਆ ਕਰੋ। ਪੰਜਾਬ 'ਚ ਇਹ ਬਹੁਤ ਵੱਡੀ ਪ੍ਰੋਬਲਮ ਹੈ। ਜਿਹੜੇ 20 ਸਾਲ ਵੱਡੇ ਆ, ਉਹਨਾਂ ਦੀ ਵੀ ਫੋਟੋ ਲਾ ਕੇ ਲੜਾਈ ਜਾਂਦੇ ਹੋ ਤੁਸੀਂ, ਜਿਹੜੇ 20 ਸਾਲ ਛੋਟੇ ਉਹਨਾਂ ਦੀ ਵੀ।
ਕੰਪੇਅਰ ਦੀ ਗੱਲ ਨਹੀਂ ਕਰਦਾ ਮੈਂ, ਤਾਂ ਕਰ ਰਿਹਾ ਵੀ
ਨਹੀਂ, ਇੱਦਾਂ ਨਹੀਂ ਹੁੰਦਾ। ਸਕਰੀਨ ਪਲੇ ਹਮੇਸ਼ਾ ਅਲੱਗ ਹੁੰਦਾ।
ਕਨਫਿਊਜ਼ਨ ਨਾ ਹੋਵੇ
ਤੁਸੀਂ ਤੁਸੀਂ ਇੱਕ ਕੰਮ ਕਰਿਓ ਤੁਸੀਂ ਜਦੋਂ ਸਾਰੇ ਦੇਖ ਲੈਣਗੇ, ਤੁਸੀਂ ਬਾਅਦ ਚ ਦੇਖਿਓ ਕਿ ਤੁਹਾਨੂੰ ਇਹ ਨਾ ਲੱਗੇ ਵੀ 100 ਰੁਪਏ ਖਰਚ ਕਰ।
ਸਟੋਰੀ ਨੂੰ ਲੈ ਕੇ। ਜੀ। ਨਹੀਂ।
ਐਦਾਂ ਦੁੱਖ ਇਸ ਡਿਫਰੈਂਟ ਮੇਰੀ ਜਾਨ।
ਨਹੀਂ, ਉਹ ਗੱਲ ਨਹੀਂ ਕਰਦਾ। ਮੈਂ ਵੀ ਸਟੋਰੀ 'ਚ ਕਨਫਿਊਜ਼ਨ ਨਾ ਹੋਵੇ।
ਸਰ, ਉਹ ਦੇਖੋ ਫਿਰ ਹੁਣ ਇਹ ਨਾ ਇਹ ਬੱਚਿਆਂ ਵਾਲੀ ਬਹਿਸ ਹੈ, ਮੈਂ ਤੇ ਛੋਟਾ ਤੋਂ ਸੁਣ ਗੱਲ। ਧਾਨਾਂ ਦਾ ਪਿੰਡ ਪਰਾਲੀ ਤੋਂ ਦਿਖ ਜਾਂਦਾ ਹੈ। ਪਿੰਡ ਦਾ ਕਿ ਸ਼ਹਿਰ ਦਾ?
ਮੈਂ ਸ਼ਹਿਰ ਦਾ ਹੀ ਹਾਂ ਜੀ।
ਪਤਾ ਨਾ ਧਾਨਾਂ ਦਾ ਪਿੰਡ ਪਰਾਲੀ ਤੋਂ ਦਿਖ ਜਾਂਦਾ, ਇਹਦਾ ਮਤਲਬ ਪਤਾ? ਬਸ ਆਹੀ ਤਾਂ ਰੌਲਾ ਹੈ। ਫੁੱਫੜਾ ਗੱਲਾਂ ਪੰਜਾਬੀ ਦੀਆਂ, ਗਾਣੇ ਖੀਰੇ।
ਜਾ ਰਹੇ ਹੋ।
ਨਹੀਂ।
ਮੇਰਾ ਸਵਾਲ ਹੈ, ਇਹ ਸਵਾਲ ਨਹੀਂ ਸਮਝੇ ਮੇਰਾ ਜੀ।
ਸੇ ਮੈਂ ਤੁਹਾਨੂੰ ਮੇਰੀ ਸਿੰਪਲੀ ਤਾਂ ਸੁਣੋ ਨਾ ਪਹਿਲਾਂ।
ਜੀ।
ਪਹਿਲਾਂ ਮੈਂ ਤੁਹਾਡੀ ਸੁਣੀ ਤੇ ਹੁਣ ਮੇਰੀ ਸੁਣ ਲਓ। ਧਾਨਾਂ ਦਾ ਪਿੰਡ ਪਰਾਲੀ ਦਾ, ਮਤਲਬ ਜਦੋਂ ਤੁਸੀਂ ਪ੍ਰੋਮੋ ਦੇਖਦੇ ਹੋ ਨਾ, ਤੁਹਾਨੂੰ ਉੱਥੋਂ ਅੰਦਾਜ਼ਾ ਹੋ ਜਾਂਦਾ ਹੈ। ਹੁਣ ਇਹ ਪੂਰੀ ਫਿਲਮ ਦੀ ਜਿਹੜੀ ਆਪਣੀ ਕਹਾਣੀ ਹੈ 2 ਘੰਟੇ ਦੀ, ਉਹ ਹਰ 10 ਮਿੰਟ ਬਾਅਦ ਦਾ ਇੱਕ ਛੋਟਾ ਜਿਹਾ ਟੀਜ਼ਰ ਅਸੀਂ ਤੁਹਾਨੂੰ ਦਿੱਤਾ ਹੈ। ਇਹਨੂੰ ਦਿਖਾਉਣ ਦਾ ਮੰਤਵ ਵੀ ਤਾਂ ਹੀ ਹੁੰਦਾ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕਨਫਿਊਜ਼ਨ ਨਾ ਹੋਵੇ ਕਿ ਇਹ ਉਸੇ ਤਰ੍ਹਾਂ ਦੀ ਫਿਲਮ ਹੈ ਜਾਂ ਅਲੱਗ ਤਰ੍ਹਾਂ ਦੀ ਹੈ। ਇਹਨੂੰ ਨਿੱਜੀ ਨਾ ਲਿਆ ਕਰੋ। ਮੈਨੂੰ ਪਤਾ ਤੇਰਾ ਥੋੜ੍ਹਾ ਜਿਹਾ ਬੰਦਾ ਜਦ ਇੱਕ ਦੂਜੇ ਨਾਲ ਗੱਲ ਕਰਦਾ, ਬੀਪੀ ਅਪ ਹੋ ਜਾਂਦਾ। ਜਸਟ ਰਿਲੈਕਸ ਡਾਊਨ, ਕੁਛ ਨਹੀਂ ਇੱਦਾਂ ਦਾ। ਮੈਨੂੰ ਲੱਗਦਾ ਹੈ ਬਈ ਜੇ ਤੁਸੀਂ ਇਹਨੂੰ ਧਿਆਨ ਨਾਲ ਵਾਚੋਗੇ, ਤੁਹਾਨੂੰ ਪੂਰੀ ਕਹਾਣੀ ਨਰੇਟ ਹੋ ਜਾਊਗੀ। ਸਿਰਫ ਇੱਕ ਚੀਜ਼ ਨਹੀਂ ਤੁਹਾਨੂੰ ਪਤਾ ਲੱਗਣਾ ਕਿ ਸਕਰੀਨ ਤੇ ਕਿੱਦਾਂ ਪਲੇ ਕਰਿਆ। ਉਹ ਇਸ ਲਈ ਨਹੀਂ ਲੱਗਣਾ ਕਿ ਦੋ ਤਰ੍ਹਾਂ ਦੀਆਂ ਕਹਾਣੀਆਂ ਹੁੰਦੀਆਂ। ਇੱਕ ਤਾਂ ਅਸੀਂ A ਤੋਂ ਸ਼ੁਰੂ ਕਰਕੇ Z ਤੇ ਲੈ ਜਾਂਦੇ ਹਾਂ ਕਿ ਇੱਕ ਬਚਪਨ ਤੋਂ ਕਹਾਣੀ ਚੱਲਦੀ ਹੈ ਤੇ ਉਹ ਐਂਡ ਤੱਕ ਪਹੁੰਚਦੀ ਹੈ, ਅੰਜਾਮ ਤੱਕ, ਆਗਾਜ਼ ਤੋਂ ਅੰਜਾਮ। ਹੁਣ ਇਹਦੇ ਸਕਰੀਨ ਪਲੇ ਅਲੱਗ ਹੈ, ਇਹ ਡਾਇਰੈਕਟਰ ਦਾ ਵਿਜ਼ਨ ਹੈ। ਜੇ ਅੱਜ ਤੋਂ 30 ਸਾਲ ਪਹਿਲਾਂ ਜਾਂ 25 ਸਾਲ ਪਹਿਲਾਂ Sucha Soorma ਡਾਇਰੈਕਟ ਹੁੰਦੀ ਤਾਂ ਉਹਦਾ ਵੇ ਹੋਰ ਹੋਣਾ ਸੀ ਕਿ ਇੱਕ ਬਚਪਨ ਤੋਂ ਕਹਾਣੀ ਸ਼ੁਰੂ ਹੋਈ ਤੇ ਅਖੀਰ 'ਚ ਖਤਮ ਹੋ ਗਈ। ਪਰ ਜਿਵੇਂ ਜਿਵੇਂ ਦੁਨੀਆ ਬਦਲਦੀ ਹੈ, ਨਵੀਂ ਜਨਰੇਸ਼ਨ ਆਉਂਦੀ ਹੈ, ਉਹ ਜਿਸ ਤਰ੍ਹਾਂ ਦਾ ਸਿਨੇਮਾ ਦੇਖੋ, ਆਪਾਂ ਤੇ ਇੱਕ ਦੂਜੇ ਦਾ ਪ੍ਰਭਾਵ ਤਾਂ ਰਹਿੰਦਾ। ਵੈਸਟ ਸਾਤੋਂ ਅੱਗੇ ਹੈ ਕੁਛ ਚੀਜ਼ਾਂ 'ਚ, ਇਮੋਸ਼ਨ 'ਚ ਅਸੀਂ ਅੱਗੇ ਹੈ।
ਜਾਂ ਜਿੱਦਾਂ ਹੁਣ ਕੋਰੀਅਨ ਸਿਨੇਮਾ ਬਹੁਤ ਡਿਵੈਲਪ ਹੋ ਗਿਆ, ਉਹਨਾਂ ਦੀ ਇੱਕ ਛੋਟੀ ਜਿਹੀ ਫਿਲਮ ਆਸਕਰ 'ਚ ਚਲੇ ਗਈ, ਪੈਰਾਸਾਈਟ ਹੈ ਨਾ। ਸੋ ਇੱਦਾਂ ਕੀ ਹੁੰਦਾ ਕਿ ਇਹ ਹੁਣ ਡਾਇਰੈਕਟਰ ਦਾ ਵਿਜ਼ਨ ਹੈ ਕਿ ਉਹਨੇ ਕਿੱਥੋਂ ਕਹਾਣੀ ਫੜਨੀ ਹੈ, ਫਿਰ ਛੱਡ ਜਾਣੀ ਹੈ, ਫਿਰ ਤੁਹਾਨੂੰ ਲੱਗੂਗਾ ਪ੍ਰੈਜ਼ੈਂਟ 'ਚ ਆ ਗਿਆ। ਉਹ ਫਾਂਸੀ ਪਹਿਲਾਂ ਹੁੰਦੀ ਹੈ ਜਿੱਦਾਂ, ਜਦ ਕਿ ਹੁਣ ਤਾਂ ਲੇਟਰ ਸਟੇਜ ਤੇ ਜਾਏ। ਸੋ ਸਕਰੀਨ ਬੇਸਿਕਲੀ ਫਿਲਮ ਦੀ ਜਾਨ ਵੈਸੇ ਕਹਾਣੀ ਹੈ, ਪਰ ਜਿਹੜੀ ਉਹਦੀ ਲੋਰ ਹੈ, ਜਾਂ ਜਿਵੇਂ ਕਹਿੰਦੇ ਇੱਕ ਬੰਦੇ ਦੀ ਜਿਹੜੀ ਲੋਰ ਹੁੰਦੀ ਹੈ, ਜਵਾਨੀ ਹੁੰਦੀ ਹੈ, ਸੋ ਸਕਰੀਨ ਪਲੇ ਜਵਾਨੀ ਦਾ ਕੰਮ ਕਰਦਾ ਸਿਨੇਮੇ 'ਚ। ਖੁਸ਼।
Next question, please.
ਕੋਈ ਮਨ 'ਚ ਗੁੱਸਾ ਸ਼ਿਕਵਾ ਐਵੇਂ ਨਾ ਘੇਰ ਲਿਖਦੇ ਹੈ ਬਹੁਤ।